ਹਾਂਜੀ, ਕੀ ਹਾਲ ਚਾਲ ਆ? ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਕੀ ਹਾਲ ਚਾਲ ਆ ਤੁਹਾਡਾ ਸਾਰਿਆਂ ਦਾ? ਠੀਕ ਠਾਕ ਹੋ? ਹੋਰ ਸੁਣਾਓ, ਕੀ ਕਰਦੇ ਸੀਗੇ? ਅੱਜ ਆਪਾਂ ਵਿਹਲੇ ਸੀਗੇ ਘਰੇ, ਮੈਂ ਸੋਚਿਆ ਚੱਲ ਇੱਕ ਛੋਟਾ ਜਿਹਾ ਵਲੌਗ ਬਣਾ ਲੈਂਦੇ ਆ। ਤੇ ਤੁਹਾਨੂੰ ਪਤਾ ਹੀ ਆ ਵੀ ਆਪਾਂ ਜੇ ਆਪਣਾ ਨਵਾਂ ਚੈਨਲ ਬਣਾਇਆ ਹੈਗਾ ਨਾ, ਤਾਂ ਆਪਾਂ ਨੂੰ ਇੰਨੀ ਗੱਲ ਕਰਨੀ ਆਉਂਦੀ ਆ, ਸਿੱਧੀ ਗੱਲ ਆ। ਤੇ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰਨਾ। ਜੇ ਕੋਈ ਗਲਤੀ ਹੁੰਦੀ ਹੈ ਸਾਡੇ 'ਚ ਕੋਈ ਵੀਡੀਓ ਬਣਾਉਣ ਦੇ ਵਿੱਚ, ਤਾਂ ਸਾਨੂੰ ਦੱਸਿਓ ਕਮੈਂਟਾਂ ਵਿੱਚ ਵੀ ਆ ਤੁਹਾਡੇ 'ਚ ਆਹ ਗਲਤੀ ਆ, ਤਾਂ ਅਸੀਂ ਅੱਗੇ ਤੋਂ ਗਲਤੀ ਸੁਧਾਰਾਂਗੇ। ਠੀਕ ਹੈ ਜੀ। ਤੇ ਹੋਰ ਰਾਜੀ ਖੁਸ਼ੀ ਰਹੋ ਸਾਰੇ, ਚੜ੍ਹਦੀ ਕਲਾ 'ਚ ਰਹੋ। ਬਾਕੀ ਦੇਖਦੇ ਹਾਂ ਆਪਾਂ ਅੱਗੇ ਵੀਡੀਓ 'ਚ। ਆਜੋ। ਕੀ ਲੈ ਕੇ ਆਉਣਾ ਤਾਂ? ਦੁੱਧ। ਆਹ ਬੈਠਾ ਇੱਕ। ਆਹ ਚਲਾਤੀ ਸਵੇਰੇ ਸਵੇਰੇ ਮਸ਼ੀਨ। ਆਹ ਭਾਂਡੇ ਧੋਈ ਜਾਂਦੇ ਨੇ। ਇੱਕ ਆਹ ਬੈਠਾ ਸਾਡਾ ਮੁੰਡਾ। ਤੂੰ ਇੱਥੇ ਲੁਕੇ ਬੈਠਾ ਓਏ, ਇੱਥੇ ਕੀ ਕਰਦਾ ਸੀ? ਹੈਂ, ਲੁਕੇ ਬੈਠਾ ਸੀ। ਸਾਡੀ ਮਸ਼ੀਨ ਖਰਾਬ ਹੋਈ ਪਈ ਆ। ਆਹ ਦੇਖ ਲਓ, ਇਹ ਐਂ ਖੜਕਾਉਣੀ ਪੈਂਦੀ ਆ। ਚੱਲ ਪਾ ਭਾਈ, ਇਹ ਨਹੀਂ ਚੱਲਦੀ ਹੈਗੀ। ਮਿਲਕ ਬਦਾਮ ਬਣਾਵਾਂਗੇ ਆਪਾਂ, ਫਿਰ ਆਪਾਂ ਗੱਡੀ ਲਾਵਾਂਗੇ। ਸਵੇਰੇ ਸਵੇਰੇ ਦੇਖ ਲਓ ਕਿੰਨੇ ਕੰਮ ਹੁੰਦੇ ਨੇ, ਇੰਨੇ ਕੰਮ ਕਰਨੇ ਪੈਂਦੇ ਨੇ ਉੱਠ ਕੇ। ਇਹ ਸੁੱਟਾਂਗੇ ਲੈ ਜੀ ਇੱਕ ਅੱਧੀ। ਆਹ ਆਪਣਾ ਡੰਗਰਾਂ ਵਾਲਾ ਘਰ ਆ ਤੇ ਆਹ ਗੱਡੀ ਖੜੀ ਆ ਆਪਣੀ, ਭੈਣੀ ਸਾਹਿਬ ਦੀ ਗੱਡੀ ਲਾਉਂਦੇ ਨੇ ਆਪਾਂ ਕੁਲਫੀ ਵਾਲੀ। ਆਹ ਦੇਖ ਲਓ, ਆਪਣੇ ਡੰਗਰ ਖੜੇ ਨੇ। ਠੀਕ ਹੈ ਜੀ। ਤੇ ਆਪਣੀ ਗੱਡੀ ਆ, ਹੁਣ ਆਪਾਂ ਇਹ 'ਚ ਬਰਫ਼ ਧਰਦੇ ਆ। ਬਰਫ਼ ਲਿਆਂਦੀ ਸੀ ਉੱਧਰੋਂ, ਮੈਂ ਕਿਹਾ ਚੱਲ ਬਰਫ਼ ਪਾ ਦਈਏ ਵਿੱਚ, ਮਿਲਕ ਬਦਾਮ ਪਿਆ ਹੁੰਦਾ ਗਾ। ਬਰਫ਼ ਲਿਆਂਦੀ ਥੋੜ੍ਹੀ ਜਿਹੀ, ਇਹਦੇ ਵਿੱਚ ਆਪਾਂ ਪਾ ਦਈਏ। ਫਿਰ ਇਹ ਮਿਲਕ ਬਦਾਮ ਖਰਾਬ ਨਹੀਂ ਹੁੰਦਾ, ਬਰਫ਼ ਨਾਲ ਵੀ ਬਰਫ਼ 'ਚ ਰੱਖਣਾ ਪੈਂਦਾ। ਜੇ ਇਦਾਂ ਹੀ ਰੱਖ ਦਈਏ ਫਿਰ ਖਰਾਬ ਹੋ ਜਾਂਦਾ। ਵਿੱਚ ਪਈਆਂ ਨੇ ਚਾਰ ਕੁ ਬੋਤਲਾਂ, ਹੋਰ ਲਿਆ ਕੇ ਰੱਖਣਾ ਇਹ 'ਚ। ਆਹ ਸਾਡਾ ਮੈਰੀ ਆ, ਮੈਰੀ। ਇਹ ਜਿਹੜੇ ਜਾਨਵਰ ਹੁੰਦੇ ਨੇ, ਕਹਿੰਦੇ ਇਹ ਬੰਦੇ ਨਾਲੋਂ ਵੱਧ ਸਿਆਣੇ ਨੇ, ਵਫਾਦਾਰ ਹੁੰਦੇ ਨੇ। ਇਹਨਾਂ ਨੂੰ ਵੱਧ ਤੋਂ ਵੱਧ ਪਿਆਰ ਕਰਨਾ ਚਾਹੀਦਾ ਬੰਦੇ ਨੂੰ, ਹੈ ਨਾ ਮੈਰੀ? ਆਹ ਦੇਖ ਲਓ। ਹੋਰ ਕੀ ਹਾਲ ਆ? ਕੀ ਕਰਦਾ ਸੀ? ਘੁੱਗੀਆਂ ਲੱਭਦਾ ਸੀ ਸਵੇਰੇ ਸਵੇਰੇ, ਹੈਂ? ਹੋਰ ਕੰਮ ਨਹੀਂ ਕੋਈ ਤੈਨੂੰ? ਘੁੱਗੀ ਲੱਭਣ ਗਿਆ ਸੀ, ਲੱਭੀ ਨਹੀਂ ਘੁੱਗੀ? ਲੱਭੀ ਨਹੀਂ ਘੁੱਗੀ? ਉੱਧਰ ਉੱਡ ਗਈ। ਚੰਗਾ, ਉੱਡ ਗਈ, ਫੇਰ ਆਊਗੀ, ਫੇਰ ਲੱਭਾਂਗੇ। ਆਹ ਬੈਠਾ ਸਾਡਾ ਮੁੰਡਾ, ਇਹ ਕੋਈ ਕੰਮ ਨਹੀਂ ਕਰਦਾ, ਸਦਰੀ ਵਿਹਲਾ ਰਹਿੰਦਾ ਹੈ। ਆਹ ਦੇਖੋ, ਫੋਨ ਚਲਾਈ ਜਾਂਦਾ। ਇੱਕ ਆਹ ਬੈਠਾ ਸਾਡਾ ਬਹਾਦਰ ਬੰਦਾ। ਹੈਲੋ, ਕੀ ਹਾਲ ਆ? ਹੈਲੋ ਮੈਰੀ, ਹੈਲੋ ਕਰ, ਹੈਲੋ ਕਰੋ, ਹੈਲੋ ਕਰ ਦੋ। Very good. ਦੇਖ ਲਓ ਕਿੰਨਾ ਸਿਆਣਾ ਸਾਡਾ ਬੱਚਾ। ਆਹ ਦੇਖੋ, ਆਹ ਚੜ੍ਹ ਗਿਆ। ਮੈਰੀ, ਉਰੇ ਕਰਨ ਆਇਆ ਤੂੰ? ਆਹ ਦੇ ਘੁੱਗੀ। ਬੱਚਾ ਪੁੱਤ, ਨੋ ਪੁੱਤ, ਬੱਚਾ ਨਾ, ਨੋ। ਛੋਟਾ ਜਿਹਾ ਬੱਚਾ ਸੀਗਾ ਘੁੱਗੀ ਦਾ, ਉਹ ਬੈਠਾ। ਕੁਛ ਨਹੀਂ ਕਹਿੰਦਾ ਸਾਡਾ ਮੈਰੀ ਕਿਸੇ ਨੂੰ, ਇੰਨਾ ਸਿਆਣਾ। ਆਹ ਦੇਖ ਲਓ, ਅੰਦਰ ਕੱਪੜੇ ਪਾਈ ਜਾਂਦੇ ਨੇ। ਕਿੱਥੇ ਆ ਬੱਚਾ? ਉਹ ਬੈਠਾ ਓਏ। ਫੜਨਾ ਨਹੀਂ ਹੈਗਾ, ਠੀਕ ਹੈ, ਫੜਨਾ ਨਹੀਂ ਹੈਗਾ। ਆਹ ਬਹਿ ਗਿਆ ਥੱਕ ਹਾਰ ਕੇ। ਉਹ ਦੇਖ ਘੁੱਗੀ ਆ ਗਈ, ਦੇਖ ਘੁੱਗੀ, ਉਹ ਦੇਖ, ਉਹਦੇ ਕੋਠੇ ਘੁੱਗੀ ਆ ਗਈ। ਦੇਖੋ ਘੁੱਗੀ ਦੇ ਨਾਲ ਉਹਨੂੰ ਕਿਵੇਂ ਕੰਨ ਚੱਕਦਾ ਤੇ ਦੇਖੋ। ਆਹ ਸਾਡਾ ਮੈਰੀ ਆ ਬੈਠਾ, ਉਹ ਮੰਮੀ ਫਿਰਦੀ ਹੈ, ਦੇਖੋ ਮੰਮੀ ਝਾੜੂ ਲਾ ਰਹੀ ਆ, ਹਨਾ ਮੈਰੀ? ਮੰਮੀ ਨੂੰ ਕਹੇ ਰੋਟੀ ਬਣਾ, ਰੋਟੀ ਖਾਣੀ ਹੈ। ਆਹ ਸਵੇਰੇ ਸਵੇਰ ਦਾ ਨਾਸ਼ਤਾ ਬਣ ਰਿਹਾ ਜੀ, ਰੋਟੀ ਪਾਣੀ ਬਣਾ ਰਹੇ ਹਾਂ। ਆਹ ਮੈਡਮ ਨੇ ਸਾਡੇ, ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਆ ਪਿਆ ਤਰਬੂਜ, ਤੁਸੀਂ ਦੱਸੋ ਕੀ ਖਾਵੋਗੇ? ਖਰਬੂਜਾ, ਖਰਬੂਜੇ ਪਏ ਨੇ, ਆਪਾਂ ਖਰਬੂਜਾ ਖਾਂਦੇ ਹਾਂ ਇੱਕ। ਆ ਜਾਓ ਸਾਰੇ ਜਣੇ, ਆਪਾਂ ਖਰਬੂਜਾ ਖਾਈਏ। ਆਹ ਦੇਖੋ, ਆਹ ਦੇਖੋ ਸਾਡਾ ਬੰਦਾ, ਇਹ ਖਰਬੂਜਾ ਖਾਣ ਨੂੰ ਤਿਆਰ ਹੀ ਰਹਿੰਦਾ। ਖਰਬੂਜਾ ਖਾਣਾ ਮੈਰੀ? ਤੂੰ ਵੀ ਖਾਵੇਂ ਖਰਬੂਜਾ, ਹੈਂ? ਆ ਜਾ, ਆ ਜਾ, ਆਪਾਂ ਖਾਈਏ ਪੁੱਤ, ਆ ਜਾਓ ਖਾਈਏ। ਇਹਨੂੰ ਪਤਾ ਲੱਗ ਗਿਆ ਵੀ ਖਰਬੂਜਾ ਕੱਟਿਆ ਗਿਆ। ਆ ਬੈਠੋ ਦੇ ਬੈਠਾ। ਮੈਰੀ, ਖਾਣਾ ਖਰਬੂਜਾ? ਆਹਾ, ਇਹ ਨਹੀਂ ਮਿਲਣਾ ਤੈਨੂੰ, ਚੰਗਾ? ਕੱਲੇ ਹੀ ਖਾਵਾਂਗੇ ਅਸੀਂ ਤਾਂ, ਅਸੀਂ ਤਾਂ ਕੱਲੇ ਹੀ ਖਾਵਾਂਗੇ।
ਆਹ ਦੇ। ਦੇਖ ਲਓ, ਇੰਨਾ ਭੁੱਖਾ ਹੈ, ਕੋਈ ਚੀਜ਼ ਨਹੀਂ ਛੱਡਦਾ ਇਹ। ਆ ਲਾਲਾਂ ਕਿਵੇਂ ਡਿੱਗਦੀਆਂ ਨੇ, ਹੈਂ ਲਾਲਾਂ? ਆ ਦੇਖੋ ਕਿਵੇਂ ਝਾਕਦਾ ਦੇ, ਲਾਲਾਂ ਕਿਵੇਂ ਡਿੱਗਦੀਆਂ ਤੇਰੀਆਂ। ਹਾਂਜੀ, ਆਜੋ, ਪ੍ਰਸਾਦਾ ਪਾਣੀ ਤਿਆਰ ਆ ਤੇ ਹੁਣ ਰੋਟੀ ਖਾਣ ਲੱਗੇ ਆ। ਆਜੋ ਫਿਰ ਖਾਈਏ ਇੱਕ ਇੱਕ ਰੋਟੀ। ਤੇ ਆਪਣਾ ਬਲੌਗ ਇੱਥੇ ਹੀ ਆਪਾਂ ਸਮਾਪਤ ਕਰਦੇ ਆ ਤੇ ਅੱਗੇ ਆਪਾਂ ਬਲੌਗ ਹੁਣ ਬਣਾਵਾਂਗੇ ਤੇ ਤੁਸੀਂ ਸਾਡੇ ਬਲੌਗ ਨੂੰ ਮੋਟੀਵੇਸ਼ਨ ਕਰਿਆ ਕਰੋ ਸਾਡਾ ਦੇਖ ਕੇ ਬਲੌਗ। ਤੇ ਬਾਕੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਜਿਉਂਦੇ ਰਹੋ, ਹੱਸਦੇ ਵਸਦੇ ਰਹੋ।